ਦੇ 52 ਪਿੰਡਾਂ ਦੇ ਵਿੱਚ 5 ਕਰੋੜ 70 ਲੱਖ ਰੁਪਇਆ ਵੰਡ ਕੇ ਮਹਾਰਾਣ ਐ ਮੁੱਖ ਮੰਤਰੀ ਤੇ ਜਿਹੜਾ ਵੱਡੀਆਂ-ਵੱਡੀਆਂ ਗੱਲਾਂ ਕਰਦਾ ਸੀ ਕਿ ਇੱਕ-ਇੱਕ ਕਿਸਾਨ ਨੂੰ ਪੈਸੇ ਦਿੱਤੇ ਜਾਣਗੇ ਇੱਕ-ਇੱਕ ਏਕੜ ਦਾ ਮੁਆਵਜ਼ਾ ਦਿੱਤਾ ਜਾਊਗਾ ਕੋਈ ਉਹਦੇ ਵਿੱਚ ਸਲੈਬਸ ਨਹੀਂ ਬਣਾਏ ਜਾਣਗੇ ਕਿ 25% ਤੋਂ ਥੱਲੇ ਆਹਾ 25 ਤੋਂ 75 ਆਹਾ 75 ਤੋਂ ਉੱਤੇ ਆ ਇੱਕੋ ਸਲੈਬ ਹੋਊਗਾ 20000 ਰੁਪਏ ਏਕੜ ਪ੍ਰਤੀ ਏਕੜ ਜਿੱਥੇ ਫਸਲ ਦਾ ਖਰਾਬਾ ਹੋਇਆ ਹੈ ਉਹ ਕੱਲ ਸਾਰੇ ਝੂਠ ਜਿਹੜੇ ਆ ਇਹਨਾਂ ਦੇ ਉਹ ਐਕਸਪੋਜ਼ ਹੋਗੇ ਕੱਲ ਉੱਤੇ ਫੰਕਸ਼ਨ ਕੀਤਾ ਜਾਂਦਾ ਹੈ 52 ਪਿੰਡਾਂ ਨੂੰ ਜੀ ਮੁੱਖ ਮੰਤਰੀ ਦਾ ਆਫਦਾ ਟਵੀਟ ਹੈ ਕਿ 52 ਪਿੰਡਾਂ ਦੇ ਵਿੱਚ ਅਸੀਂ 5 ਕਰੋੜ ਰੁਪਏ ਤੋਂ ਵੱਧ ਦਾ ਵੰਡਨ ਕੀਤਾ ਭਗਵੰਤ ਮਾਨ ਦਾ ਆਫਦਾ ਟਵੀਟ ਹੈ ਜਿਦੇ ਚ ਲਿਖਦਾ ਹੈ ਅੱਜ ਅਜਨਾਲਾ ਇਲਾਕੇ ਦੇ 52 ਪਿੰਡਾਂ ਲਈ ਨੁਕਸਾਨੇ ਹੋਏ ਘਰਾਂ ਫਸਲਾਂ ਅਤੇ ਪਸ਼ੂਆਂ ਲਈ 5 ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਦਾ ਮੁਆਵਜ਼ਾ ਵੰਡਣ ਦੀ ਸ਼ੁਰੂਆਤ ਕੀਤੀ ਹੁਣ ਮੈਂ ਸਾਹਮਣੇ ਤੁਹਾਡੇ ਇੱਕ ਚੀਜ਼ ਇਹਦੇ ਵਿੱਚ ਰੱਖਣੀ ਚਾਹਣਾ ਹੈ 52 ਪਿੰਡ ਤੇ ਇਹਦੇ ਵਿੱਚ ਇਹ ਵੀ ਇਹਨਾਂ ਨੇ ਕਿਹਾ ਕਿ ਇਸ ਰਾਸ਼ੀ ਚੋਂ 1 ਕਰੋੜ 16 ਲੱਖ ਰੁਪਇਆ ਫਸਲੀ ਨੁਕਸਾਨ ਦਾ ਹੈ ਫਸਲਾਂ ਦਾ ਨੁਕਸਾਨ ਦਾ ਹੈ ਜੇ ਤੁਸੀਂ 1 ਕਰੋੜ 16 ਲੱਖ ਰੁਪਏ ਨੂੰ 52 ਪਿੰਡਾਂ ਚ ਵੰਡੋ ਤਾਂ 2,23,000 ਰੁਪਇਆ ਪ੍ਰਤੀ ਪਿੰਡ ਆਉਂਦਾ ਹੈ 2,23,000 ਰੁਪਇਆ ਪ੍ਰਤੀ ਪਿੰਡ ਜੇ 20000 ਰੁਪਿਆ ਪਰ ਇਕੜ ਤੁਸੀਂ ਮੁਆਵਜ਼ਾ ਦੇਣਾ ਤੇ ਫਿਰ ਇੱਕ ਪਿੰਡ ਦੇ ਵਿੱਚ ਤੁਸੀਂ ਕੇਵਲ 11 ਇਕੜ ਨੂੰ ਮੁਆਵਜ਼ਾ ਦੇ ਰਹੇ ਹੋ 223000 ਦੇ ਹਿਸਾਬ ਨਾਲ ਤੇ ਫਿਰ ਬਾਕੀ ਦਾ ਪਿੰਡ ਕਿੱਥੇ ਹੈ ਔਸਤਨ ਆਪਣੇ ਪਿੰਡ ਛੋਟੇ ਤੋਂ ਛੋਟਾ ਪਿੰਡ 1000 ਤੋਂ 1500 ਕਿੱਲੇ ਦਾ ਰਕਬਾ ਹੁੰਦਾ ਵੱਡੇ ਪਿੰਡਾਂ 'ਚ ਤਾਂ ਇਦੋਂ ਵੀ ਬਹੁਤ ਜ਼ਿਆਦਾ ਹੁੰਦਾ ਤੇ 11 ਕਿੱਲਾਂ ਦਾ ਤੁਸੀਂ 20000 ਦੇ ਹਿਸਾਬ ਨਾਲ ਲੇ ਤਾਂ ਫਿਰ ਮੁਆਵਜ਼ਾ ਦਿੱਤਾ ਤੇ ਬਾਕੀ ਦੇ ਲੋਕ ਕਿੱਥੇ ਜਾਣਗੇ 631 ਇਹ ਕਹਿੰਦੇ ਜੀ ਬੈਨੇਫਿਸ਼ੀਰੀਜ਼ ਆ ਸੀ ਜਿਨ੍ਹਾਂ ਨੂੰ ਦਿੱਤਾ 52 ਪਿੰਡਾਂ 'ਚ ਤੇ ਜੇ ਤੁਸੀਂ 52 ਪਿੰਡਾਂ ਦੇ ਨਾਲ ਉਹਨੂੰ ਡਿਵਾਈਡ ਕਰੋ 631 ਨੂੰ ਤੇ ਫਿਰ ਤਾਂ 12 ਬੰਦੇ ਪ੍ਰਤੀ ਪਿੰਡ ਆ ਤੇ ਬਾਕੀ ਦਾ ਪਿੰਡ ਕਿੱਥੇ ਗਿਆ ਸੋ ਇਹ ਭਗਵੰਤ ਮਾਨ ਜਿਹੜਾ ਡਰਾਮਾ ਕਰ ਰਿਹਾ ਕੱਲ ਉੱਥੇ ਜਾ ਕੇ ਇਹਨੇ ਡਰਾਮਾ ਕਰਨ ਦੀ ਕੋਸ਼ਿਸ਼ ਕੀਤੀ ਰੰਗਲਾ ਪੰਜਾਬ ਬਣਾਇਆ ਇਹਨਾਂ ਨੇ ਇੱਕ ਫੰਡ ਪਹਿਲਾਂ ਤਾਂ ਉਸ ਫੰਡ ਦੀ ਵੀ ਬਹੁਤ ਵੱਡਾ ਕੁਐਸਚਨ ਹੈ ਐਸ ਡੀ ਆਰ ਐਫ ਸਟੇਟ ਕੋਲੇ ਪਿਆ 12000 ਕਰੋੜ ਰੁਪਇਆ ਉਦੇ ਹੋਮ ਮਿਨਿਸਟਰ ਨੇ ਭਗਵੰਤ ਮਾਨ ਨੂੰ ਕਿਹਾ ਅਮਿਤ ਸ਼ਾਹ ਨੇ ਕਿੱਥੇ ਆ ਉਹ 12000 ਕਰੋੜ ਰੁਪਏ ਫਿਰ ਤੁਸੀਂ ਡੋਨੇਸ਼ਨ ਮੰਗਦੇ ਹੋ ਮੁੱਖ ਮੰਤਰੀ ਦੇ ਰੀਲੀਫ ਫੰਡ ਚ ਕਿਉਂ ਨਹੀਂ ਮੰਗ ਰਹੇ ਰੰਗਲੇ ਪੰਜਾਬ ਦਾ ਫੰਡ ਕਿਉਂ ਬਣਾਇਆ ਗਿਆ ਉਹ ਇਸ ਕਰਕੇ ਬਣਾਇਆ ਗਿਆ ਕਿ ਰੰਗਲੇ ਪੰਜਾਬ ਦੇ ਵਿੱਚ ਮਨਮਰਜ਼ੀਆਂ ਕਰ ਸਕਦੇ ਆ ਰੰਗ ਰਲੀਆਂ ਮਨਾਉਣ ਵਾਸਤੇ ਉਹ ਰੰਗਲਾ ਪੰਜਾਬ ਦਾ ਫੰਡ ਬਣਾਇਆ ਚਾਹੇ ਉਹ ਰੰਗ ਰਲੀਆਂ ਹੈਲੀਕਾਪਟਰ ਦੀ ਵਰਤੋਂ ਵਾਸਤੇ ਮੰਨ ਲਓ ਤੁਸੀਂ ਚਾਹੇ ਆਪਦੀ ਪਬਲਿਸਿਟੀ ਵਾਸਤੇ ਮੰਨ ਲਓ ਤੇ ਚਾਹੇ ਜਿਹੜੇ ਵੱਡੇ ਵੱਡੇ ਟੈਂਟ ਬਹੁਤ ਇਨਫਲੇਟਡ ਰੇਟਸ ਤੇ ਦਿੱਲੀੋਂ ਮੰਗਾਏ ਜਾ ਰਹੇ ਐ ਚਾਹੇ ਉਹਦੇ ਹਾਸਤੇ ਮੰਗਲੋ ਤੇ ਜਿਹੜਾ ਪੱਤਰਕਾਰ ਐਕਸਪੋਜ਼ ਕਰਦਾ ਉਸ ਗੱਲ ਨੂੰ ਫਿਰ ਉਹਨੂੰ ਚੀਫ ਮਿਨਿਸਟਰ ਆਫ ਦੀ ਪਬਲਿਕ ਸਪੀਚ ਦੇ ਵਿੱਚ ਟਾਰਗੇਟ ਵੀ ਕਰਦਾ ਰੰਗਲੇ ਫੰਡ ਦੇ ਮੈਨੂੰ ਲੱਗਦਾ 2 ਕਰੋੜ ਰੁਪਇਆ ਹੁਣ ਫੰਕਸ਼ਨ ਤੇ ਤਾਂ ਲਾਤਾ ਹੋਣਾ ਤੇ ਦੇ ਕੇ 52 ਪਿੰਡਾਂ ਨੂੰ ਤੁਸੀਂ 5 ਕਰੋੜ ਆਏ ਹੋ ਸੋ ਇੱਕ ਇੱਕ ਕਿਸਾਨ ਨੂੰ ਇੱਕ ਇੱਕ ਏਕੜ ਦਾ ਇੱਕ ਇੱਕ ਨੁਕਸਾਨੇ ਘਰ ਦਾ ਤੇ ਜਾਨਵਰ ਦਾ ਮੁਆਵਜ਼ਾ ਦੇਣਾ ਪਊਗਾ ਬਹੁਤ ਵੱਡਾ ਐਜੀਟੇਸ਼ਨ ਇਹਦੇ ਤੇ ਸ਼ੁਰੂ ਕਰਾਂਗੇ ਜੇ ਤੁਸੀਂ ਮੁਆਵਜ਼ਾ ਜੋ ਪ੍ਰੋਮਿਸ ਕੀਤਾ ਉਹਦੇ ਤੇ ਨਹੀਂ ਪੂਰੇ ਉਤਰਦੇ ਤਾਂ ਸੋ ਇਹ ਮਿਨਿਮਲ ਤੁਸੀਂ ਪੇਸ਼ਕਾਰੀ ਕਰ ਰਹੇ ਹੋ 5 ਕਰੋੜ ਰੁਪਈਆ ਸੀ ਦਿੱਤਾ 5 ਕਰੋੜ ਦਿੱਤਾ 52 ਪਿੰਡਾਂ ਨੂੰ ਤੇ ਫਿਰ ਪੱਲੇ ਕਿਸੇ ਦੇ ਕੀ ਪਿਆ ਸੋ ਇਹ ਇਹ ਚੀਜ਼ਾਂ ਜਿਹੜੀਆਂ ਮੁੱਖ ਮੰਤਰੀ ਦੇ ਜਿਹੜੀ ਸ਼ੋਅਮੈਨਸ਼ਿਪ ਹੈ ਜਿਹੜਾ ਵਿਖਾਵਾ ਹੈ ਉਹ ਹੁਣ ਐਕਸਪੋਜ਼ ਕਰਾਂਗੇ ਲੋਕਾਂ ਦੇ ਵਿੱਚ ਜਾ ਕੇ ਤੇ ਲੋਕ ਹਰ ਥਾਂ ਤੇ